ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DKਪੰਜਾਬnews, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਤੁਹਾਨੂੰ ਅਸੀਂ ਰਾਜਪੁਰਾ ਦੇ ਫੁਹਾਰਾ ਚੌਂਕ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਫੁਹਾਰਾ ਚੌਂਕ ਤੇ ਜਿਹੜੀ ਅਕਸਰ ਲੀਕੇਜ ਰਹਿੰਦੀ ਹੈ, ਸਾਲ ਵਿੱਚ ਦੋ ਤਿੰਨ ਵਾਰ ਲੀਕੇਜ ਹੋ ਜਾਂਦੀ ਹੈ। ਉਸ ਲੀਕੇਜ ਨੂੰ ਲੈ ਕੇ ਮੈਡਮ ਨੀਨਾ ਮਿੱਤਲ ਦੇ ਕੋਆਰਡੀਨੇਟਰ ਰਜੇਸ਼ ਇੰਸਾ ਜੀ ਦਾ ਕਹਿਣਾ ਹੈ ਕਿ ਜਿਹੜੀ ਲੀਕੇਜ ਹੈ, ਇਹ ਪੱਕੇ ਤੌਰ ਤੇ ਅੱਜ ਬੰਦ ਹੋ ਜਾਵੇਗੀ, ਦੁਬਾਰਾ ਇੱਥੇ ਲੀਕੇਜ ਨਹੀਂ ਹੋਵੇਗੀ। ਹੋਰ ਅੱਗੇ ਕੋਆਰਡੀਨੇਟਰ ਦਾ ਕੀ ਕਹਿਣਾ, ਤੁਸੀਂ ਖੁਦ ਹੀ ਸੁਣ ਲਵੋ।
ਜੋ ਪਹਿਲੇ ਦਿਨਾਂ ਤੋਂ ਜੋੜ ਬਿਲਕੁਲ ਲੀਕ ਸੀ, ਪਹਿਲੇ ਟੈਂਪਰੇਰੀ ਰਿਲੀਫ ਦੇਣ ਵਾਸਤੇ ਉਹ ਜੋੜ ਸੀ, ਉਹ ਜੋੜਦੇ ਰਹੇ ਤੇ ਹੁਣ ਮਕੈਨੀਕਲ ਜੋ ਜੁਆਇੰਟ ਮੰਗਾਇਆ, ਇਹ ਕਲਕੱਤਾ ਤੋਂ ਆਇਆ ਹੈ। ਤਾਂ ਪਹਿਲੇ ਕੋਸ਼ਿਸ਼ ਵੀ ਕੀਤੀ ਇੱਥੇ ਜਲੰਧਰ ਤੋਂ ਜਾਂ ਮੋਹਾਲੀ ਤੋਂ ਮਿਲ ਜੇ, ਤਾਂ ਇਸ ਕਰਕੇ ਹੁਣ ਮਤਲਬ ਪਰਮਾਨੈਂਟ ਸੋਲੂਸ਼ਨ ਹੋ ਗਈ ਹੈ। ਜੋ ਪਾਣੀ ਦੀ ਦਿੱਕਤ ਆਉਂਦੀ ਸੀ, ਵਾਰ-ਵਾਰ ਲੀਕੇਜ ਹੋ ਰਹੀ ਸੀ, ਹੁਣ ਲੀਕੇਜ ਨਹੀਂ ਹੋਏਗੀ। ਸਰ, ਜਿਵੇਂ ਤੁਸੀਂ ਦੱਸ ਰਹੇ ਹੋ, ਪਹਿਲੇ ਚਲੋ ਉਹ ਜੋੜ ਲੀਕ ਸੀ, ਇੱਕ ਵਾਰ ਜਦੋਂ ਪੱਟਿਆ, ਦੂਜੀ ਵਾਰ ਫਿਰ ਲੀਕੇਜ ਹੋ ਗਈ, ਛਿੱਕਾ ਵਗੈਰਾ ਭਰਿਆ। ਫਿਰ ਐਸਡੀਓ ਸੀਵਰੇਜ ਬੋਰਡ ਨਾਲ ਗੱਲ ਹੋਈ, ਜਿਵੇਂ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਵੀ ਦਿਸ਼ਾ ਨਿਰਦੇਸ਼ ਹੈ ਕਿ ਆਪਾਂ ਨੇ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਣ ਨਹੀਂ ਦੇਣੀ। ਤਾਂ ਸਪੈਸ਼ਲੀ ਜੋ ਮਕੈਨੀਕਲ ਜੁਆਇੰਟ ਮੰਗਾਇਆ ਹੈ, ਇੱਥੇ ਜਲੰਧਰ ਵਗੈਰਾ ਜਿਵੇਂ ਤੁਹਾਨੂੰ ਦੱਸਿਆ ਨਹੀਂ ਮਿਲਿਆ ਪੰਜਾਬ 'ਚ ਜਾਂ ਮੋਹਾਲੀ ਤੋਂ, ਸਪੈਸ਼ਲੀ ਇਹ ਕਲਕੱਤਾ ਤੋਂ ਮੰਗਾਇਆ ਹੈ ਤੇ ਇਸੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਹੈ ਤੇ ਟਰਾਂਸਪੋਰਟ ਜੋ ਟਾਈਮ ਲੱਗ ਗਿਆ ਆਉਣ 'ਚ। ਤੇ ਹੁਣ ਮੈਂ ਇਸ ਚੀਜ਼ ਦਾ ਆਸ਼ਵਾਸਨ ਵੀ ਦਿੰਦਾ ਕਿ ਹੁਣ ਇਹ ਲੀਕੇਜ ਬਿਲਕੁਲ ਬੰਦ ਹੋ ਗਈ, ਹੁਣ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ ਜੀ।
ਨਹੀਂ, ਅੱਜ ਸ਼ਾਮ ਨੂੰ ਪਾਣੀ ਆ ਜਾਊਗਾ ਜਾਂ ਕੱਲ੍ਹ ਆਏਗਾ?
ਹੁਣ ਮਤਲਬ ਲਾ ਲਓ, ਹੁਣ ਜਿਵੇਂ ਵਾਟਰ ਵਰਕਸ ਤੋਂ ਪਾਣੀ ਸਪਲਾਈ ਸ਼ੁਰੂ ਹੋ ਜਾਣੀ ਹੈ, ਟੈਂਕੀਆਂ 'ਚ ਹੋ ਜਾਣਾ, ਸਵੇਰੇ ਪਾਣੀ ਫੁੱਲ ਆ ਜਾਏਗਾ, ਲੋਕਾਂ ਤੱਕ ਸਭ ਤੋਂ ਪਾਣੀ ਪਹੁੰਚ ਜਾਏਗਾ ਜੀ।